ਗਿਆਨੀ ਹਰਪ੍ਰੀਤ ਸਿੰਘ ਤੇ ਖੂਬ ਪੰਥਕ ਹਮਲੇ ਕੀਤੇ, ਖੂਬ ਨਿੱਜੀ ਹਮਲੇ ਕੀਤੇ ਤੇ ਇੰਜ ਲੱਗਿਆ ਕਿ ਜਿਵੇਂ ਬਾਦਲ ਧਿਰ ਦੀ ਪੈਰਵੀ ਕਰ ਰਹੇ ਹੋਣ ਗੌਹਰ ਹੋਰੀਂ। ਸੋ ਕਹਿੰਦੇ ਕਿ ਇਸ ਲਈ ਉਹਨਾਂ ਦਾ ਇਨਾਮ ਸੀ ਕਿ ਉਹਨਾਂ ਨੂੰ ਗਿਆਨੀ ਕੁਲਦੀਪ ਸਿੰਘ ਰੱਜ ਹੋਰਾਂ ਨੇ ਪੰਜ ਸਿੰਘਾਂ ਦੀ ਬੈਠਕ 'ਚ ਉੱਥੋਂ ਦਾ ਤਨਖਾਹੀਆ ਕਰਾਰ ਦਿੱਤਾ, ਇੱਥੋਂ ਖਤਮ ਕਰ ਦਿੱਤਾ। ਇਸ ਸਭ ਨੂੰ ਨਜਿੱਠਣ ਦੇ ਲਈ SGPC ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੇ ਖਾਸੀ ਭੱਜ ਨੱਠ ਕੀਤੀ ਤੇ ਉਹਨਾਂ ਦੀ ਕੋਸ਼ਿਸ਼ਾਂ ਨੂੰ ਕਈ ਵਾਰ ਬੂਰ ਪੈਂਦਾ ਵੀ ਨਜ਼ਰ ਆਉਂਦਾ ਰਿਹਾ। ਤੇ ਆ ਹੁਣ ਵੀ ਜਦੋਂ ਮਾਮਲਾ ਬਹੁਤ ਜ਼ਿਆਦਾ ਗਾਂਹ ਲੰਘ ਗਿਆ, ਤਦ ਵੀ ਲੱਗਾ ਕਿ ਸ਼ਾਇਦ ਨਿਬੜਨ ਲੱਗਾ, ਪਰ ਉਸ ਤੋਂ ਬਾਅਦ ਫੇਰ ਜਿਸ ਤਰ੍ਹਾਂ ਇੱਕ ਵਾਰ ਫੈਸਲਾ ਆਇਆ ਤੇ ਲੱਗਾ ਕਿ ਨਹੀਂ, ਗੱਲ ਅਜੇ ਬਣੀ ਨਹੀਂ ਜਾਂ ਕੋਈ ਵਿੱਚ ਬਣਨ ਨਹੀਂ ਦੇਣਾ ਚਾਹੁੰਦਾ। ਇਹਨਾਂ ਦੋਵਾਂ ਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਦੇ ਹਾਂ ਕਿ ਇਹ ਸਾਰੀ ਪ੍ਰਕਿਰਿਆ ਪਿੱਛੇ ਉਹਨਾਂ ਦੀ ਭੂਮਿਕਾ ਹੈ। ਜਦੋਂ ਇਹ ਮਾਮਲਾ ਸੁਲਝ ਨਹੀਂ ਰਿਹਾ ਸੀ ਤੇ ਇਹ ਸਭ ਦੇ ਦਰਮਿਆਨ ਸੁਖਬੀਰ ਬਾਦਲ ਨੂੰ ਵੀ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ। ਪਹਿਲੀ ਕਾਰਵਾਈ ਇੱਧਰੋਂ ਹੋਈ ਕਿ ਅਸੀਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਮਾਫ ਕਰਦੇ ਹਾਂ, ਉਹਨਾਂ ਦੀ ਤਨਖਾਹ ਲਾਉਂਦੇ ਹਾਂ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਤੋਂ ਮੁਕਤ ਕਰਦੇ ਹਾਂ, ਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਤੇ ਦੋ ਜਥੇਦਾਰਾਂ ਨੂੰ ਤਨਖਾਹੀਆ ਕਰਾਰ ਦਿੱਤਾ। ਪੰਜ ਪਿਆਰਿਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਇੱਥੋਂ ਪੰਜ ਪਿਆਰਿਆਂ ਨੇ ਬੈਠਕਾਂ ਕਰਕੇ ਉਹਨਾਂ ਦੇ ਫੈਸਲਿਆਂ ਨੂੰ ਰੱਦ ਕੀਤਾ। ਆਪਣੀ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਆ ਕਿ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਜਾਣ ਦੀ ਲੋੜ ਨਹੀਂ, ਉੱਥੇ ਪੇਸ਼ ਹੋਣ ਦੀ ਲੋੜ ਨਹੀਂ। ਮਤਲਬ ਅਕਾਲ ਤਖਤ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਨੂੰ ਰੱਦ ਕਰ ਰਿਹਾ ਸੀ, ਤਖਤ ਸ੍ਰੀ ਪਟਨਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਹੋਏ ਫੈਸਲੇ ਨੂੰ ਰੱਦ ਕਰ ਰਿਹਾ ਸੀ। ਦੋ ਤਖਤਾਂ ਦਾ ਟਕਰਾਅ ਕੌਮ ਲਈ ਸ਼ੁਭ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਕੌਮ ਦੇ ਲਈ, ਪੰਥਕ ਮਸਲਿਆਂ ਦੇ ਲਈ ਸਿਰਮੌਰ ਸੰਸਥਾ, ਤੇ ਉਸੇ ਤਰ੍ਹਾਂ ਬਾਕੀ ਹੋਰ ਚਾਰੋਂ ਤਖਤ, ਉਹਨਾਂ ਦੀ ਆਪੋ ਆਪਣਾ ਰੁਤਬਾ, ਆਪੋ ਆਪਣੀ ਮਹਾਨਤਾ, ਤੇ ਪੰਜ ਤਖਤ ਕੌਮ ਦੇ ਲਈ ਸਿਰਮੌਰ ਨੇ, ਇਹਨਾਂ ਦੀ ਆਪਣੀ ਇੱਕ ਮਰਿਆਦਾ। ਤੇ ਇੱਕ ਪਾਸੇ ਪੰਜਾਬ ਦੇ ਉਹ ਤਿੰਨ ਤਖਤ ਜਿਨ੍ਹਾਂ ਦੀ ਜਥੇਦਾਰ ਸਾਹਿਬਾਨ ਸਾਰੀ ਵਿਧੀ ਵਿਧਾਨ ਦੇ ਅਨੁਸਾਰ ਕਾਰਵਾਈ ਚਲਾਉਂਦੇ ਨੇ, ਦੂਸਰੇ ਪਾਸੇ ਉਹਨਾਂ ਦਾ ਸਕੱਤਰੇਤ ਦਾ ਸਾਰਾ ਦਫ਼ਤਰੀ ਕੰਮਕਾਜ ਦਾ ਸਾਰਾ ਕਾਰਜ SGPC ਨਿਭਾਉਂਦੀ ਹੈ। ਤੇ ਦੋ ਤਖਤ ਜਿਹੜੇ ਪੰਜਾਬ ਦੀ ਹੱਦ ਤੋਂ ਬਾਹਰ ਨੇ, ਤਖਤ ਸ੍ਰੀ ਨੰਦੇੜ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ। ਇਹਨਾਂ ਦੋਵਾਂ ਤਖਤਾਂ ਦੇ ਵਿੱਚ ਤਖਤ ਸ੍ਰੀ ਨੰਦੇੜ ਸਾਹਿਬ ਤੋਂ ਕਿ ਉੱਥੇ ਦੇ ਜਥੇਦਾਰ ਤਖਤ ਨਹੀਂ ਛੱਡਦੇ, ਉੱਥੇ ਸੇਵਾ ਨਿਭਾਉਂਦੇ ਨੇ ਤੇ ਜੇ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋਵੇ ਤਾਂ ਉਹ ਆਪਣਾ ਸਹਾਇਕ ਜਥੇਦਾਰ ਜਾਂ ਸਿੰਘ ਸਾਹਿਬ ਜਾਂ ਕੋਈ ਹੋਰ ਸ਼ਖਸੀਅਤ ਸਿੱਖ ਭਾਈਚਾਰੇ ਚੋਂ ਨੁਮਾਇੰਦਗੀ ਕਰਦੀ ਉਹਨੂੰ ਭੇਜਿਆ ਜਾਂਦਾ, ਹੈੱਡ ਗ੍ਰੰਥੀ ਜਾਂ ਜਿਸ ਤਰ੍ਹਾਂ ਵੀ। ਤੇ ਪਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਥੇਦਾਰ ਸਾਹਿਬਾਨ ਪਹਿਲਾਂ ਸ਼ਾਮਲ ਹੁੰਦੇ ਰਹੇ, ਪਰ ਲੰਮੇ ਸਮੇਂ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਪੰਜਾਬ ਦੇ ਤਿੰਨੋਂ ਤਖਤਾਂ ਦੇ ਜਥੇਦਾਰ ਹੀ ਸ਼ਾਮਲ ਕਰਦੇ ਨੇ, ਦੋ ਦੇ ਤੌਰ ਤੇ ਉੱਤੇ ਹੈੱਡ ਗ੍ਰੰਥੀ ਸਿੰਘ ਸ਼ਾਮਲ ਕਰਕੇ ਇਹ ਪ੍ਰਕਿਰਿਆ ਮੁਕੰਮਲ ਕੀਤੀ ਜਾਂਦੀ ਰਹੀ ਆ। ਪਰ ਕੋਈ ਵੀ ਮਸਲਾ ਗੰਭੀਰ ਹੋ ਜਾਵੇ ਤੇ ਤਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਉਹ ਮਸਲਾ ਹੱਲ ਹੋ ਜਾਂਦਾ ਸੀ। ਫਿਰ ਇੱਕ ਪਹਿਲੂ ਇਹ ਵੀ ਆਇਆ ਕਿ ਵਿਚਾਰਿਆ ਗਿਆ, ਇਹ ਫੈਸਲਾ ਹੋਇਆ ਪੰਜੋਂ ਤਖਤਾਂ ਦੇ ਦਰਮਿਆਨ ਕਿ ਦੋ ਤਖਤ ਖਾਸ ਕਰਕੇ ਜਿਹੜੇ ਬਾਹਰ ਨੇ, ਜਿਹੜੇ ਇੱਕ ਪਟਨਾ ਸਾਹਿਬ ਹੈ ਮਤਲਬ ਹੈ ਨਾ ਬਿਹਾਰ ਦੇ ਵਿੱਚ, ਤੇ ਦੂਸਰਾ ਜਿਸ ਤਰ੍ਹਾਂ ਇੱਕ ਨੰਦੇੜ ਸਾਹਿਬ ਹੈ ਮਹਾਰਾਸ਼ਟਰ ਦੇ ਵਿੱਚ। ਸੋ ਇਹਨਾਂ ਦੋ ਤਖਤਾਂ ਦੇ ਹਵਾਲੇ ਨਾਲ ਇਹ ਤੈਅ ਹੋਇਆ ਕਿ ਜਿਹੜੇ ਉੱਥੋਂ ਦੇ ਸਥਾਨਕ ਮਸਲੇ ਆਉਣ ਉਹ ਤਖਤ ਸਾਹਿਬਾਨ ਉੱਥੇ ਨਜਿੱਠ ਲਿਆ ਕਰਨ, ਜਿਹੜਾ ਕੌਮੀ ਮਸਲਾ ਆਵੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੱਲ ਹੋਵੇ। ਇਸ ਪ੍ਰਕਿਰਿਆ ਦੇ ਤਹਿਤ ਭਾਈ ਜਥੇਦਾਰ ਰਣਜੀਤ ਸਿੰਘ ਗੌਹਰ, ਉਹਨਾਂ ਦਾ ਮਾਮਲਾ ਜਿਹਦੇ ਵਿੱਚ ਉਹਨਾਂ ਨੂੰ ਉੱਥੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤਖਤ ਸ੍ਰੀ ਪਟਨਾ ਸਾਹਿਬ ਤੋਂ, ਉਸ ਨੂੰ ਕਈ ਸਾਲਾਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਅਗਵਾਈ ਹੇਠ ਬਿਨਾਂ ਉੱਥੋਂ ਦੇ ਜਥੇਦਾਰ ਸਾਹਿਬਾਨ ਦੀ, ਉੱਥੋਂ ਦੀ ਪੰਜ ਸਿੰਘ ਸਾਹਿਬਾਨ ਦੀ ਸਲਾਹ ਮਸ਼ਵਰਾ ਕੀਤਿਆਂ, ਰਾਏ ਕੀਤਿਆਂ ਪਲਟ ਦਿੱਤਾ ਗਿਆ, ਜਿਸ ਨੂੰ ਕਈਆਂ ਨੇ ਇਨਾਮ ਵਜੋਂ ਦੇਖਿਆ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ, giani raghbir singh, ਗਿਆਨੀ ਸੁਲਤਾਨ ਸਿੰਘ ਹੋਰਾਂ ਨਾਲ ਪੇਚ ਫਸਿਆ, ਖਾਸ ਕਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ, ਤਦ ਗਿਆਨੀ ਰਣਜੀਤ ਸਿੰਘ ਗੌਹਰ ਹੋਰਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਖੂਬ ਪੰਥਕ ਹਮਲੇ ਕੀਤੇ, ਖੂਬ ਨਿੱਜੀ ਹਮਲੇ ਕੀਤੇ ਤੇ ਇੰਜ ਲੱਗਿਆ ਕਿ ਜਿਵੇਂ ਬਾਦਲ ਧਿਰ ਦੀ ਪੈਰਵੀ ਕਰ ਰਹੇ ਹੋਣ ਗੌਹਰ ਹੋਰੀ। ਸੋ ਕਹਿੰਦੇ ਕਿ ਇਸ ਲਈ ਉਹਨਾਂ ਦਾ ਇਨਾਮ ਸੀ ਕਿ ਉਹਨਾਂ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪੰਜ ਸਿੰਘ ਸਾਹਿਬ ਦੀ ਬੈਠਕ 'ਚ ਉੱਥੋਂ ਦਾ ਤਨਖਾਹੀਆ ਕਰਾਰ ਦਿੱਤਾ, ਇੱਥੋਂ ਖਤਮ ਕਰ ਦਿੱਤਾ। ਇਸ ਪ੍ਰਕਿਰਿਆ ਨੇ ਦੋ ਤਖਤਾਂ ਨੂੰ ਆਹਮੋ ਸਾਹਮਣੇ ਲਿਆ ਖੜਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ। ਦੋਵੇਂ ਥਾਵਾਂ ਤੋਂ ਫੈਸਲਿਆਂ ਦੇ ਤੀਰ ਚੱਲੇ, ਆਪਸ ਵਿੱਚ ਟਕਰਾਉਂਦੇ ਰਹੇ। ਇਸ ਸਭ ਨੂੰ ਨਜਿੱਠਣ ਦੇ ਲਈ sgpc ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਖਾਸੀ ਭੱਜ ਨੱਠ ਕੀਤੀ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਕਈ ਵਾਰ ਬੂਰ ਪੈਂਦਾ ਵੀ ਨਜ਼ਰ ਆਉਂਦਾ ਰਿਹਾ। ਤੇ ਹੁਣ ਵੀ ਜਦੋਂ ਮਾਮਲਾ ਬਹੁਤ ਜ਼ਿਆਦਾ ਗਾਂਹ ਲੰਘ ਗਿਆ ਤਦ ਵੀ ਲੱਗਾ ਕਿ ਸ਼ਾਇਦ ਨਿਬੜਨ ਲੱਗਾ, ਪਰ ਉਸ ਤੋਂ ਬਾਅਦ ਫੇਰ ਜਿਸ ਤਰ੍ਹਾਂ ਇੱਕ ਵਾਰ ਫੈਸਲਾ ਆਇਆ ਫਿਰ ਲੱਗਾ ਕਿ ਨਹੀਂ, ਗੱਲ ਅਜੇ ਬਣੀ ਨਹੀਂ ਜਾਂ ਕੋਈ ਵਿੱਚ ਬਣ ਨਹੀਂ ਦੇਣਾ ਚਾਹੁੰਦਾ।
ਹੁਣ ਪਹਿਲਾ ਇਹ ਪਹਿਲੂ ਤੋਂ ਸ਼ੁਰੂ ਹੁੰਦਾ ਕਿ ਰਣਜੀਤ ਸਿੰਘ ਗੌਰ ਹੋਰਾਂ ਨੂੰ ਉੱਥੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉੱਥੇ ਦਾ ਨਿੱਜੀ ਮਸਲਾ ਸੀ। ਤੇ ਫਿਰ ਇੱਥੋਂ ਜਦੋਂ ਕਾਰਵਾਈ ਹੋਈ ਤੇ ਉਹਦੇ ਬਦਲ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਨੇ ਬੈਠਕ ਕੀਤੀ। ਪੰਜ ਪਿਆਰਿਆਂ ਦੀ ਬੈਠਕ ਦੇ ਵਿੱਚ ਉੱਥੋਂ ਫੈਸਲਾ ਲਿਆ ਗਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਇਹਨਾਂ ਦੋਵਾਂ ਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਦੇ ਹਾਂ ਕਿ ਇਹ ਸਾਰੀ ਪ੍ਰਕਿਰਿਆ ਪਿੱਛੇ ਉਹਨਾਂ ਦੀ ਭੂਮਿਕਾ ਹੈ। ਚਲੋ ਸੁਖਬੀਰ ਬਾਦਲ ਦਾ ਮਾਮਲਾ ਨਿਬੜੇ, ਕਿਸੇ ਤਰ੍ਹਾਂ ਹੋਵੇ, ਧਾਮੀ ਹੋਰੀ ਲੱਗ ਗਏ, ਕਮੇਟੀ ਭੇਜੀ, ਮੈਂਬਰ ਭੇਜੇ, ਗੱਲਬਾਤ ਤੁਰ ਪਈ, ਇੱਥੇ ਮਾਮਲਾ ਰੁਕਿਆ ਨਹੀਂ। ਇਹ ਦੋ ਮਾਮਲੇ ਹੋ ਗਏ। ਇਸ ਤੋਂ ਬਾਅਦ ਜਦੋਂ ਇਹ ਮਾਮਲਾ ਸੁਲਝ ਨਹੀਂ ਰਿਹਾ ਸੀ ਤੇ ਇਹ ਸਭ ਦੇ ਦਰਮਿਆਨ ਸੁਖਬੀਰ ਬਾਦਲ ਨੂੰ ਵੀ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ। ਤਖਤ ਸ੍ਰੀ ਪਟਨਾ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ। ਤੇ ਜਿੱਦਾਂ ਹੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਇੱਧਰ ਉਸੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਫਿਰ ਮੀਟਿੰਗ ਬੁਲਾ ਕੇ ਤੁਰੰਤ ਉਹਨਾਂ ਦੇ ਫੈਸਲਿਆਂ ਨੂੰ ਖਾਰਜ ਕਰ ਦਿੱਤਾ ਗਿਆ, ਉਲਟਾ ਉਹਨਾਂ ਨੂੰ ਤਨਖਾਹੀਆ ਤੇ ਤਲਬ ਕਰ ਲਿਆ ਗਿਆ। ਇਸ ਤੋਂ ਪਹਿਲਾਂ ਵੀ ਪੰਜ ਪਿਆਰੇ ਉੱਥੋਂ ਦੇ ਫੈਸਲੇ ਨੂੰ ਖਾਰਜ ਕਰ ਚੁੱਕੇ ਸੀ। ਸੋ ਜਦੋਂ ਪਹਿਲੀ ਕਾਰਵਾਈ ਇੱਧਰੋਂ ਹੋਈ ਕਿ ਅਸੀਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਮਾਫ ਕਰਦੇ ਹਾਂ, ਉਹਨਾਂ ਦੀ ਤਨਖਾਹ ਲਾਉਂਦੇ ਹਾਂ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਤੋਂ ਮੁਕਤ ਕਰਦੇ ਹਾਂ, ਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਤੇ ਦੋ ਜਥੇਦਾਰਾਂ ਨੂੰ ਤਨਖਾਹੀਆ ਕਰਾਰ ਦਿੱਤਾ, ਤਾਂ ਇੱਥੋਂ ਤਖਤਾਂ ਦੇ ਪੰਜ ਪਿਆਰਿਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਇੱਥੋਂ ਪੰਜ ਪਿਆਰਿਆਂ ਨੇ ਬੈਠਕਾਂ ਕਰਕੇ ਉਹਨਾਂ ਦੇ ਫੈਸਲਿਆਂ ਨੂੰ ਰੱਦ ਕੀਤਾ। ਤੇ ਹੁਣ ਉਹਨਾਂ ਨੇ ਸੁਖਬੀਰ ਬਾਦਲ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਨਾਲੇ ਤੇ ਕਿਹਾ ਕਿ ਪੇਸ਼ ਤਾਂ ਹੋਣਾ ਪਊਗਾ, ਫਿਰ ਇੱਧਰੋਂ ਉਸੇ ਦਿਨ ਜਥੇਦਾਰ ਸਾਹਿਬਾਂ ਨੇ ਉਹਨਾਂ ਦੇ ਫੈਸਲੇ ਨੂੰ ਰੱਦ ਕਰਤਾ ਤੇ ਉੱਥੋਂ ਦੀ ਕਮੇਟੀ ਨੂੰ ਤਲਬ ਕਰ ਲਿਆ। ਮਾਮਲਾ ਇੱਥੇ ਵੀ ਨਹੀਂ ਰੁਕਿਆ। ਉਹ ਤੋਂ ਬਾਅਦ ਉੱਥੇ ਦੀ ਕਮੇਟੀ ਨੇ ਫਿਰ ਫੈਸਲਾ ਕੀਤਾ ਜਦੇ ਬੈਠਕ ਕਰਕੇ ਕਿ ਲਓ ਜੀ, ਅਸੀਂ ਆਪਣੀ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਹਾਂ ਕਿ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਜਾਣ ਦੀ ਲੋੜ ਨਹੀਂ, ਉੱਥੇ ਪੇਸ਼ ਹੋਣ ਦੀ ਲੋੜ ਨਹੀਂ। ਮਤਲਬ ਅਕਾਲ ਤਖਤ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਦੇ ਫੈਸਲੇ ਨੂੰ ਰੱਦ ਕਰ ਰਿਹਾ ਸੀ, ਤਖਤ ਸ੍ਰੀ ਪਟਨਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਹੋਏ ਫੈਸਲੇ ਨੂੰ ਰੱਦ ਕਰ ਰਹੇ ਸੀ। ਸੋ ਜਦੋਂ ਤਖਤਾਂ ਦਾ ਟਕਰਾਅ ਹੈ, ਫਿਰ ਇਹ ਸਿੱਖ ਕੌਮ ਲਈ ਕਿਵੇਂ ਸਹਾਈ ਹੋਏਗਾ? ਇੱਕ ਪਾਸੇ ਅਸੀਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਕਹਿੰਦੇ ਹਾਂ ਕਿ ਜਥੇਦਾਰ ਸਾਹਿਬਾਨ ਉਹ ਰੋਲ ਨਿਭਾਉਣ, SGPC role ਨਿਭਾਉਣ, ਗੁਰਦੁਆਰਾ ਕਮੇਟੀਆਂ ਰੋਲ ਨਿਭਾਉਣ, ਤੇ ਦੂਸਰੇ ਪਾਸੇ ਦੁਨੀਆ ਭਰ ਦੇ ਵਿੱਚ 2 ਦਸੰਬਰ ਵਾਲੇ ਫੈਸਲਿਆਂ ਦੇ ਤਰੀਕਾਕਾਰ ਤੋਂ ਜੋ ਇੱਕ ਰੁਤਬਾ ਬਣਿਆ ਸੀ ਤਖਤਾਂ ਦਾ ਕਿ ਦੇਖੋ ਇੱਕ ਆਹ ਕੌਮ ਹੈ ਜਿਹੜੀ ਆਪਣੀਆਂ ਖਾਮੀਆਂ ਨੂੰ, ਆਪਣੀਆਂ ਨਾਕਾਮੀਆਂ ਨੂੰ, ਆਪਣੀਆਂ ਗਲਤੀਆਂ ਨੂੰ ਐਂ ਆਪਣੇ ਸਿੰਘ ਸਾਹਿਬਾਨ ਦੇ ਸਾਹਮਣੇ ਖੜ੍ਹ ਕੇ ਮੰਨਦੀ ਹੈ ਤੇ ਗੁਨਾਹਾਂ ਨੂੰ ਮਤਲਬ ਕਿ ਕਬੂਲ ਕਰਦੀ ਹੈ ਤੇ ਫੈਸਲਿਆਂ ਨੂੰ ਝੋਲੀ ਪਵਾਉਂਦੀ ਹੈ ਤੇ ਸਵੀਕਾਰ ਕਰਦੀ ਹੈ।
ਉਸ ਨੂੰ ਜਿਵੇਂ ਗਾਂਹ ਜਾ ਕੇ ਰਾਜਨੀਤਿਕ ਫੈਸਲੇ ਮੰਨਣ ਤੋਂ ਇਨਕਾਰ ਕਰਕੇ ਇੱਕ ਨਵਾਂ ਵਿਵਾਦ ਛਿੜਿਆ, ਉਸ ਤੋਂ ਵੱਡਾ ਪਹਿਲੂ ਇਹ ਉੱਭਰਿਆ ਕਿ ਜਦੋਂ ਤਖਤ ਆਪਸ ਵਿੱਚ ਟਕਰਾਉਣ ਲੱਗ ਪਏ ਤੇ ਹੁਣ ਕੀ ਸੁਣਿਆ ਜਾਊਗਾ ਜੀ? ਸਵਾਲ ਤਾਂ ਇੱਥੇ ਖੜਾ ਹੋ ਗਿਆ। ਤੇ ਮਸਲਾ ਇੱਥੇ ਨਹੀਂ ਰੁਕਿਆ, ਮਸਲਾ ਇਹ ਵੀ ਆਇਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਹੋਣ, ਉਧਰ ਪਟਨਾ ਸਾਹਿਬ ਤੱਕ ਸ੍ਰੀ ਪਟਨਾ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤੇ ਜਾਣ, ਇਧਰੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਕਮੇਟੀ ਨੂੰ ਤੇ ਤਲਬ ਕਰਨ, ਉਧਰੋਂ ਫਿਰ ਇਹਨਾਂ ਦੇ ਫੈਸਲਿਆਂ ਨੂੰ ਰੱਦ ਕਰਨ। ਇਹ ਤਿੰਨ ਕਾਰਵਾਈਆਂ ਦੇ ਦਰਮਿਆਨ ਧਾਮੀ ਹੋਰਾਂ ਨੇ ਕਹਿੰਦੇ ਕਿ ਗੱਲ ਬਹੁਤ ਨੇੜੇ ਲਾ ਲਈ ਸੀ। ਲਗਭਗ ਇਹ ਤੈਅ ਹੋ ਗਿਆ ਸੀਗਾ ਕਿ ਆਪਾਂ ਭਾਈ ਦੋਏ ਤਖਤਾਂ ਤੋਂ ਲਏ ਗਏ ਫੈਸਲੇ ਵਾਪਸ ਲੈ ਲਈਏ, ਜਿਉਂ ਦੀ ਤਿਉਂ ਸਥਿਤੀ ਆ ਜੀ। ਮਤਲਬ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਜਿਹੜੀ ਇੱਥੋਂ ਮਾਫੀ ਮਿਲੀ ਸੀ ਉਸ ਨੂੰ ਰੱਦ ਕਰ ਦਿੱਤਾ ਜਾਵੇ, ਇਹ ਫੈਸਲਾ ਤਖਤ ਸ੍ਰੀ ਪਟਨਾ ਸਾਹਿਬ ਤੇ ਛੱਡ ਦਿੱਤਾ ਜਾਵੇ ਤੇ ਉਹ ਹੂਬਹੂ ਉਵੇਂ ਤਨਖਾਹੀਆ ਕਰਾਰ ਰਵੇ ਤੇ ਉਹਨਾਂ ਨੇ ਜੋ ਫੈਸਲਾ ਕਰਨਾ ਹੋਵੇ ਕਰਨ, ਤੇ ਫਿਰ ਜਿਉਂ ਦੀ ਤਿਉਂ ਸਥਿਤੀ ਆ ਜੂਗੀ, ਸਾਰੇ ਪਿਛਲੇ ਫੈਸਲੇ ਲਏ ਹੋਏ ਵਾਪਸ ਹੋ ਜਾਣਗੇ, ਜੋ ਫਰਮਾਨ ਆਏ ਨੇ ਉਹ ਵਾਪਸ ਹੋ ਜਾਣਗੇ। ਸੋ ਇੱਥੇ ਆ ਕੇ ਗੱਲ ਮੁੱਕਣ ਲੱਗੀ ਸੀ, ਕਹਿੰਦੇ ਇਹ ਤੈਅ ਹੋ ਗਿਆ ਸੀ। ਫਿਰ ਕਿਹੜੀ ਸ਼ਕਤੀ ਹੈ ਜਿਹੜੀ ਇਹ ਰੋਲ ਨਿਭਾ ਰਹੀ? ਇੱਕ ਪਾਸੇ ਕਿਹਾ ਜਾ ਰਿਹਾ ਜੀ ਕਿ ਮਹਾਰਾਸ਼ਟਰ ਵਾਲੇ ਤਖਤ ਦੇ ਪਿੱਛੇ ਬੀਜੇਪੀ ਰੋਲ ਨਿਭਾਉਂਦੀ ਹੈ, ਤੇ ਫਿਰ ਇੱਧਰ ਸਭ ਨੂੰ ਪਤਾ ਕਿ ਇੱਧਰ ਸੁਖਬੀਰ ਬਾਦਲ ਰੋਲ ਨਿਭਾਉਂਦੇ ਆ। ਇੱਕ ਪਾਸੇ ਕਹਿੰਦੇ ਜੀ ਗੱਠਜੋੜ ਦੀਆਂ ਕੋਸ਼ਿਸ਼ਾਂ, ਦੂਏ ਪਾਸੇ ਇਹ ਪਹਿਲੂ ਹੈ। ਸੋ ਇਹ ਜਿਹੜੀ ਸਥਿਤੀ ਹੈ ਇਸ ਨੇ ਮਸਲਾ ਕਾਫੀ ਗੰਭੀਰ ਬਣਾ ਦਿੱਤਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਟਕਰਾਅ ਮੁਸ਼ਕਲ ਭਰਿਆ ਹੋ ਸਕਦਾ ਹੈ। ਪਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਜੇ ਵੀ ਕੋਸ਼ਿਸ਼ਾਂ ਛੱਡੀਆਂ ਨਹੀਂ, ਉਹਨਾਂ ਦੀਆਂ ਕੋਸ਼ਿਸ਼ਾਂ ਅਜੇ ਵੀ ਕਾਇਮ ਨੇ ਕਿ ਕਿਸੇ ਤਰ੍ਹਾਂ ਇਹ ਮਸਲਾ ਹੱਲ ਹੋਵੇ। ਕੌਮ ਦੇ ਮੂਹਰੇ ਜਿਹੜੀ ਦੁਵਿਧਾ ਬਣੀ ਹੈ ਔਰ ਕਿਤੇ ਨਾ ਕਿਤੇ ਹਾਸਿਆਂ ਦਾ ਕਾਰਨ ਬਣਦੀ ਹੈ ਕਿ ਦੇਖੋ ਜੀ, ਸਭ ਤੋਂ ਸਰਵੋਤਮ ਸਥਾਨ ਜੇ ਸਾਡੇ ਟਕਰਾ ਰਹੇ ਨੇ ਤੇ ਅਸੀਂ ਲੋਕਾਈ ਨੂੰ, ਸੰਗਤ ਨੂੰ, ਆਵਾਮ ਨੂੰ, ਦੁਨੀਆ ਨੂੰ ਕੀ ਸੰਦੇਸ਼ ਦੇ ਰਹੇ ਹਾਂ। ਸੋ ਇਹਦੇ ਉੱਤੇ ਮੰਥਨ ਵੀ ਜਾਰੀ ਹੈ ਤੇ ਬਰਾਬਰ ਰਾਜਨੀਤੀ ਵੀ ਜਾਰੀ ਹੈ। ਚਲੋ ਜੀ, ਲੈਂਡ ਪੂਲਿੰਗ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਦਾ ਜਾ ਰਿਹਾ। ਜਿਹੜੀ 23-24 ਹਜ਼ਾਰ ਏਕੜ ਜ਼ਮੀਨ ਲੁਧਿਆਣਾ ਖੇਤਰ ਦੇ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਇਸ਼ਤਿਹਾਰ ਅਖਬਾਰਾਂ 'ਤੇ ਦੇ ਕੇ ਆਪਣੇ ਵੱਲੋਂ ਆਪਣੇ ਕੰਟਰੋਲ 'ਚ ਕਰ ਲਈ, ਉਸ ਦੇ ਪੈਰਲਲ ਉਹਨਾਂ ਪਿੰਡਾਂ ਦੇ ਵਿੱਚ ਇੱਕ ਮੁਹਿੰਮ ਬਣਨ ਲੱਗੀ, ਕਿਸਾਨ ਉੱਠਣ ਲੱਗੇ, ਆਮ ਬੁੱਧੀਜੀਵੀ ਉੱਠਣ ਲੱਗੇ, ਮੀਡੀਆ ਗੱਲ ਕਰਨ ਲੱਗਿਆ, ਰਾਜਨੀਤਿਕ ਧਿਰਾਂ ਇਹਦੇ ਤੇ ਚਾਰਜ ਵੀ ਕਰਨ ਲੱਗੀਆਂ। ਇੱਥੋਂ ਤੱਕ ਕਿ ਬੀਜੇਪੀ ਤਾਂ ਉੱਥੋਂ ਦੇ ਇਲਾਕੇ ਦੇ ਕੁਝ ਪੰਚਾਂ ਸਰਪੰਚਾਂ ਨੂੰ ਲੈ ਕੇ ਰਾਜਪਾਲ ਤੱਕ ਪਹੁੰਚੀ ਤੇ ਸੁਖਬੀਰ ਬਾਦਲ ਹੋਰਾਂ ਨੇ ਐਲਾਨ ਕਰਤਾ 15 ਜੁਲਾਈ ਤੋਂ ਵੱਡਾ ਧਰਨਾ ਲੁਧਿਆਣੇ ਤੇ ਫਿਰ ਪੰਜਾਬ ਦੀਆਂ ਉਹਨਾਂ 18-19 ਥਾਵਾਂ ਦੇ ਉੱਤੇ ਜਿੱਥੇ ਜਿੱਥੇ ਲੈਂਡ ਪੂਲਿੰਗ ਰਾਹੀਂ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ।
ਤੇ ਇਹ ਸਭ ਦੇ ਦਰਮਿਆਨ ਦੇਰ ਨਾਲ ਹੀ ਸਹੀ SKM ਵੀ ਸਰਗਰਮ ਹੋਈ ਹੈ। ਮੰਨਿਆ ਜਾ ਰਿਹਾ ਕਿ SKM ਦੇ ਸਾਹਮਣੇ ਆਉਣ ਨਾਲ ਹੁਣ ਇਹ ਲੜਾਈ ਸਿੱਧੀ ਵੀ ਹੋ ਜਾਏਗੀ, ਸਪਸ਼ਟ ਵੀ ਹੋ ਜਾਏਗੀ ਤੇ ਨੁਕਤੇ ਤੇ ਵੀ ਆ ਜਾਏਗੀ, ਕਿਉਂਕਿ ਰਾਜਨੀਤਿਕ ਧਿਰਾਂ ਉਸ ਨਬਜ਼ ਨੂੰ ਫੜਨ ਦੀ ਕੋਸ਼ਿਸ਼ ਕਰਦੀਆਂ ਜਿੱਥੇ ਉਹਨਾਂ ਨੂੰ ਲੱਗਦਾ ਕਿ ਵੋਟਾਂ ਧੜਕਦੀਆਂ। ਤੇ ਇਸ ਮਾਮਲੇ 'ਚ ਮੈਨੂੰ ਲੱਗਾ ਕਿ ਜੇਕਰ ਪੰਜਾਬ ਦੇ ਵਿੱਚ ਇਹ ਗੱਲ ਤੁਰ ਰਹੀ ਆ ਕਿ ਲੈਂਡ ਪੂਲਿੰਗ ਦਾ ਮਤਲਬ ਕਿਸਾਨਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਖੋਹਣਾ, ਖੇਤੀ ਹੇਠੋਂ ਰਕਬਾ ਘਟਾਉਣਾ, ਕਾਰਪੋਰੇਟ ਘਰਾਣਿਆਂ ਨੂੰ ਕਿਸੇ ਹੀਲੇ ਵਸੀਲੇ ਜ਼ਮੀਨਾਂ ਸੌਂਪਣਾ, ਉਹ ਤੋਂ ਬਾਅਦ ਜੇ ਉਹ ਉਸ ਖੇਤਰ ਲਈ ਨਾ ਵਰਤਣ ਤਾਂ ਜਦੋਂ ਮਰਜ਼ੀ ਉਹਨੂੰ ਤਬਦੀਲ ਕਰਨ, ਜਿਵੇਂ ਮਰਜ਼ੀ ਵਰਤਣ, ਇਹ ਰਾਹ ਖੋਲ੍ਹਣਾ। ਸੋ ਇਹ ਸ਼ੰਕੇ ਸ਼ੋਭੇ ਜਦੋਂ ਵੱਡੇ ਹੋਏ ਤਾਂ ਸਭ ਦੇ ਇਹ ਵੀ ਸਵਾਲ ਲਿਆ ਕਿ ਜਥੇਬੰਦੀਆਂ ਕਿੱਥੇ, ਕੀ ਉਹ ਜਿਹੜਾ ਸ਼ੰਭੂ ਖਨੌਰੀ ਤੋਂ ਅੰਦੋਲਨ ਚੁਕਾਇਆ ਸੀ, ਚੰਡੀਗੜ੍ਹ ਧਰਨਾ ਲਾਉਣ ਤੋਂ ਰੋਕਿਆ ਸੀ, ਘਰਾਂ 'ਚ ਲੀਡਰ ਚੱਕੇ ਗਏ ਸੀ, ਉਹ ਇਸ ਕਦਰ ਖੌਫਜ਼ਦਾ ਕਰ ਦਿੱਤੇ ਗਏ ਨੇ, ਪਿਛਾਂ ਧੱਕ ਦਿੱਤੇ ਗਏ ਨੇ ਇਕਜੁੱਟ ਹੋਣ ਤੋਂ, ਜਦੋਂ ਕਿ ਜਥੇਬੰਦੀਆਂ ਦਾ ਲੰਮਾ ਇਤਿਹਾਸ ਹੈ ਭਾਈ। ਠੀਕ ਹੈ, ਇਹਦੇ ਵਿੱਚ ਕੁਝ ਰਲਗੱਡ ਵੀ ਨੇ, ਕੁਝ ਮੌਕੇ ਦੀ ਫਾਇਦਾ ਚੁੱਕਣ ਲਈ ਵੀ ਨੇ, ਕੁਝ ਜਥੇਬੰਦੀਆਂ ਵੀ ਜੰਮਦੀਆਂ ਨੇ, ਕੁਝ ਫੰਡਾਂ ਨੂੰ ਲੈ ਕੇ ਉਲਝੇ ਨੇ, ਕਈ ਤਰ੍ਹਾਂ ਦੇ ਪਹਿਲੂ ਨੇ, ਦਿੱਲੀ ਵਾਲੇ ਮਾਮਲੇ ਚੱਲੀ ਜਾਂਦੇ ਨੇ, ਕਈ ਤਰ੍ਹਾਂ ਦਾ ਮਸਲਾ। ਪਰ ਉਹਦੇ ਬਾਵਜੂਦ ਵੀ ਜਥੇਬੰਦੀਆਂ ਇਸ ਤਰ੍ਹਾਂ ਲੜਾਈ ਲੜਨ ਦੀ ਰਣਨੀਤੀ ਤੋਂ ਵੀ ਵਾਕਫ ਨੇ ਤੇ ਸੜਕ ਦੀ ਲੜਾਈ ਤੋਂ ਬਿਨਾਂ ਅਜਿਹੇ ਮਸਲੇ ਹੱਲ ਨਹੀਂ ਹੁੰਦੇ ਤੇ ਉਹਦੇ ਲਈ ਝੰਡੇ ਤੇ ਜਥੇਬੰਦੀਆਂ ਦੀ ਲੋੜ ਪੈਣੀ ਹੈ। ਸੋ ਇਸ ਲਈ ਆਖਰ SKM ਸਾਹਮਣੇ ਆਈ। ਚੰਡੀਗੜ੍ਹ ਦੇ ਵਿੱਚ SKM ਨੇ ਬੈਠਕ ਕੀਤੀ, ਬੈਠਕ ਕਰਕੇ ਫੈਸਲਾ ਲਿਆ ਕਿ ਜੀ ਇਹ ਲੜਾਈ ਹੁਣ ਅਸੀਂ ਲੜਾਂਗੇ। ਸਭ ਤੋਂ ਪਹਿਲਾਂ 18 ਜੁਲਾਈ ਨੂੰ ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਸਾਰੀਆਂ ਪਾਰਟੀਆਂ ਕਿਸਾਨ ਭਵਨ 'ਚ ਬਿਠਾਉਣੀਆਂ ਕਿ ਆਜੋ ਭਾਈ ਆਪਣਾ ਆਪਣਾ ਨੁਮਾਇੰਦਾ ਲੈ ਕੇ ਦੱਸੋ ਤੁਹਾਡੀ ਲੈਂਡ ਪੂਲਿੰਗ ਤੇ ਕੀ ਹੈ। ਵੈਸੇ ਲੈਂਡ ਪੂਲਿੰਗ ਕੋਈ ਨਵੀਂ ਯੋਜਨਾ ਨਹੀਂ ਹੈ, ਇਹ ਬਾਦਲ ਵੀ ਐਂਟਰ ਕਰ ਚੁੱਕੇ ਨੇ ਇਸ ਰਾਹੀਂ, ਕਾਂਗਰਸੀਆਂ ਨੇ ਵੀ ਇਸ ਰਾਹੀਂ ਐਂਟਰ ਕੀਤਾ ਤੇ ਹੁਣ ਆਮ ਆਦਮੀ ਪਾਰਟੀ ਵੀ ਉਸੇ ਫਾਰਮੂਲੇ ਤੇ ਚੱਲ ਰਹੀ ਆ। ਤੇ BJP ਦਾ ਦੇਸ਼ ਭਰ ਦੇ ਵਿੱਚ ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ ਜ਼ਮੀਨਾਂ ਖੋਹਣ ਤੇ ਲੱਗੀ ਆ, ਉਹ ਸਭ ਤੋਂ ਵਾਕਫ ਨੇ। ਪਰ ਫਿਰ ਵੀ ਇੰਨਾ ਧੱਕਾ ਨਹੀਂ ਇੱਦਾਂ ਹੋਇਆ ਸੀ ਕਿ ਸ਼ਰੇਆਮ ਜੋ ਮਰਜ਼ੀ ਹੋਵੇ ਕਿ ਆਹ ਵੀ ਜ਼ਮੀਨ, ਆਹ ਵੀ ਜ਼ਮੀਨ, ਕੋਈ ਛੋਟਾ ਮੋਟਾ ਸ਼ਹਿਰ ਛੱਡਣਾ ਹੀ ਨਹੀਂ। ਤੇ ਸਾਰੇ ਕਹਿੰਦੇ ਕਿ ਇਹਦੇ ਪਿੱਛੇ ਦਿੱਲੀ ਦੇ ਜਾਂ ਵੱਡੇ ਹੋਰ ਉਦਯੋਗਿਕ ਘਰਾਣਿਆਂ ਨੂੰ ਖੁਸ਼ ਕਰਕੇ ਆਮ ਆਦਮੀ ਪਾਰਟੀ ਨੇ ਪਾਰਟੀ ਫੰਡ ਵੀ ਇਕੱਠਾ ਕਰ ਲੈਣਾ ਤੇ ਖਜ਼ਾਨੇ ਚੋਂ ਪੈਸਾ ਲਿਆ ਕੇ ਵੋਟਾਂ ਵੰਡਣ ਲਈ ਯੋਜਨਾਵਾਂ ਤੇ ਵੀ ਖਰਚਣਾ। ਪਰ ਕਿਸਾਨਾਂ ਦਾ ਮਸਲਾ ਇਸ ਤੋਂ ਵੱਖਰਾ ਹੈ। ਉੱਥੇ ਮਸਲਾ ਇਹ ਖੜਾ ਹੈ ਕਿ ਜੇ ਪੂਰੇ ਦੇ ਪੂਰੇ ਪਿੰਡਾਂ ਦੀ ਜ਼ਮੀਨ ਲੈ ਲਈ, ਮੇਰੀ ਕਿਸਾਨ ਆਗੂਆਂ ਨਾਲ ਵੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਇਸ ਨੁਕਤੇ ਨੂੰ ਸਮਝਣ ਦੀ ਲੋੜ ਹੈ। ਸਰਦਾਰ ਹਮੀਰ ਸਿੰਘ ਜੀ ਵੀ ਇਸ ਦੇ ਉੱਤੇ ਗੱਲ ਕਰ ਕੇ ਕਹਿ ਰਹੇ ਸੀ ਕਿ ਕਹਿੰਦੇ ਵੀ ਇਸ ਨੁਕਤੇ ਨੂੰ, ਪਹਿਲੂ ਨੂੰ ਸਮਝੋ ਕਿ ਜੇ ਪੂਰੇ ਪਿੰਡ ਦੀ ਜ਼ਮੀਨ ਲੈ ਲਈ, ਪਿੰਡ ਦੇ ਵਿੱਚ ਜੇ 100 ਘਰ ਨੇ, 100 ਚੋਂ 60 ਘਰ ਖੇਤੀ ਨਾਲ ਸੰਬੰਧਿਤ ਨੇ, ਤੇ ਫਿਰ 40 ਘਰਾਂ ਦਾ ਵੀ ਉਸ ਪਿੰਡ 'ਚ ਚੱਲਣ ਚੱਲਣਾ ਨਹੀਂਗਾ। ਜੇ 60 ਘਰਾਂ ਦੀ ਜ਼ਮੀਨ ਲੈ ਲਈ ਗਈ ਤੇ ਫਿਰ ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲਣੀ, ਨਾ ਉੱਥੇ ਉਹਨੂੰ ਕੰਮ ਮਿਲਣਾ, ਹੈ ਨਾ, ਨਾ ਦੁਕਾਨਦਾਰ ਦੀ ਦੁਕਾਨ ਰਹਿਣੀ, ਤੇ ਉਹ ਪਿੰਡੇ ਉੱਜੜ ਜਾਣਾ। ਇਹ ਪਿੰਡ ਉੱਜੜਨੇ ਪੂਰੇ। ਪਹਿਲਾਂ ਹੀ ਮਾਲ ਆ ਕਈ ਕਈ ਮੰਜ਼ਲੀਆਂ ਇਮਾਰਤਾਂ, ਠੀਕ ਹੈ ਨਾ। ਚੰਡੀਗੜ੍ਹ ਦੀ ਵੱਡੀ ਉਦਾਹਰਨ ਹੈ, 28 ਪਿੰਡ ਉਜਾੜ ਕੇ ਵਸਾਇਆ ਤੇ ਅੱਜ ਉਸੇ ਪਿੰਡਾਂ ਦੇ ਲੋਕ ਆਪਣੇ ਹੱਕ ਹਕੂਕਾਂ ਲਈ ਲੜ ਰਹੇ ਨੇ, ਧਰਨੇ ਲਾ ਰਹੇ ਨੇ, ਮੁਜ਼ਾਹਰੇ ਲਾ ਰਹੇ ਨੇ। ਪੇਂਡੂ ਸੰਘਰਸ਼ ਕਮੇਟੀ ਆਪਣੇ ਪੱਧਰ ਤੇ ਲੱਗੀ ਆ, ਚੰਡੀਗੜ੍ਹ ਪੰਜਾਬੀ ਮੰਚ ਮਾਂ ਬੋਲੀ ਲਈ ਚੰਡੀਗੜ੍ਹ 'ਚ ਲੱਗਾ। ਸੋ ਇਸ ਲਈ ਕਹਿੰਦੇ ਕਿ ਪੰਜਾਬ ਦੀ ਹਾਲਤ ਫਿਰ ਬਸਤੀ ਵਰਗੀ ਹੋ ਜੂਗੀ ਤੇ ਇਸ ਲਈ ਇਸ ਪਹਿਲੂ ਤੇ ਲੜਾਈ ਜ਼ਰੂਰੀ। ਸੋ ਉਹਨਾਂ ਨੇ ਪਹਿਲਾ 18 ਜੁਲਾਈ ਨੂੰ ਕਿਹਾ ਜੀ ਕਿ 18 ਜੁਲਾਈ ਨੂੰ ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਪ੍ਰਧਾਨਾਂ ਨੂੰ, ਉਹਨਾਂ ਦੇ ਮੁੱਖ ਲੀਡਰਾਂ ਨੂੰ ਸੱਦੇ ਦੇਵਾਂਗੇ, ਬਕਾਇਦਾ ਉਹਨਾਂ ਦੀ ਮਤਲਬ ਕਿ ਮੰਗਾਂਗੇ ਕਿ ਉਹ ਭਾਈ ਦੱਸਣ, ਸਾਨੂੰ ਇਤਲਾਹ ਕਰਨ ਕਿ ਕੌਣ-ਕੌਣ ਆ ਰਿਹਾ। ਸੋ ਉਸ ਦਿਨ ਸਰਬ ਪਾਰਟੀ ਬੈਠਕ ਕਰਕੇ ਇੱਕ ਮਾਹੌਲ ਬਣਾਇਆ ਜਾਊ। ਫਿਰ ਇਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਜਿਹੜੇ ਜਿਹੜੇ ਹਲਕੇ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਲੈਂਡ ਪੂਲਿੰਗ ਦੇ ਵਿੱਚ ਜਿਹੜਾ ਕਹਿਤਾ ਕਿ ਆ ਗਈਆਂ, ਉੱਥੇ 30 ਜੁਲਾਈ ਨੂੰ ਟਰੈਕਟਰ ਤੇ ਝੰਡਾ ਮਾਰਚ ਕਰਾਂਗੇ ਉਹਨਾਂ ਸਾਰੇ ਪਿੰਡਾਂ 'ਚ, ਤਾਂ ਕਿ ਉਹ ਪਿੰਡਾਂ ਦੇ ਵਿੱਚ ਮੈਨੂੰ ਪਤਾ ਲੱਗ ਰਿਹਾ ਕਿ ਗ੍ਰਾਮ ਸਭਾਵਾਂ ਰਾਹੀਂ ਮਤੇ ਪੈਣ ਲੱਗ ਪਏ ਕਿ ਅਸੀਂ ਆਪਣੀ ਪਿੰਡਾਂ ਦੀ ਜ਼ਮੀਨ ਨਹੀਂ ਦੇਣੀ। ਜੇ ਪੰਚਾਇਤ ਸਰਕਾਰ ਦੇ ਹੱਕ 'ਚ ਭੁਗਤ ਵੀ ਰਹੀ ਆ ਤਾਂ ਵੀ ਪਿੰਡ ਦੀ ਗ੍ਰਾਮ ਸਭਾ ਜੇ ਇਕੱਠਿਆਂ ਹੋ ਕੇ ਮਤਾ ਪਾ ਲੈਂਦੀ ਆ ਤਾਂ ਪੰਚਾਇਤ ਦਾ ਮਤਾ ਮਤਾ ਨਹੀਂ ਰਹਿਣਾ, ਗ੍ਰਾਮ ਸਭਾ ਦਾ ਮਤਾ ਉੱਪਰਲੀਆਂ ਅਦਾਲਤਾਂ ਤੱਕ ਮਾਨਤਾ ਰੱਖਦਾ, ਉਸ ਨੂੰ ਪੂਰਾ ਕਾਨੂੰਨੀ ਹੱਕ ਹੈ। ਸੋ ਇਸ ਲਈ ਕਹਿੰਦੇ ਕਿ ਪਿੰਡਾਂ ਨੇ ਇਸ ਉੱਤੇ ਗ੍ਰਾਮ ਸਭਾਵਾਂ ਕੰਨੀ ਵਧਣਾ ਸ਼ੁਰੂ ਕਰਤਾ ਕਿ ਆਪਾਂ ਆਪਣੀ ਉਸ ਹੱਕ ਦੀ ਵਰਤੋਂ ਕਰੋ, ਜ਼ਮੀਨ ਨਹੀਂ ਜਾਣ ਦੇਣੀ। ਪੰਚਾਇਤ ਵਿਕ ਸਕਦੀ ਹੈ ਸਰਕਾਰਾਂ ਕੋਲ, ਪੰਚਾਇਤਾਂ ਲੰਮੇ ਸਮੇਂ ਤੋਂ ਪੰਜਾਬ 'ਚ ਪਾਰਟੀਆਂ ਦੀਆਂ ਬਣਨ ਲੱਗ ਪਈਆਂ, ਪਿੰਡਾਂ ਦੀਆਂ ਨਾ ਬਣ। ਸੋ ਪਰ ਇਸ ਪਹਿਲੂ ਤੇ ਇਸ ਲਈ ਕਹਿੰਦੇ ਕਿ ਉਸ ਪਿੰਡਾਂ 'ਚ ਇੱਕ ਮੂਵਮੈਂਟ ਬਣ ਸਕੇ, ਇਹਦੇ ਲਈ ਅਸੀਂ 30 ਜੁਲਾਈ ਨੂੰ ਝੰਡਾ ਤੇ ਟਰੈਕਟਰ ਮਾਰਚ ਰੱਖਿਆ ਉਹਨਾਂ ਪਿੰਡਾਂ 'ਚ ਜਿੱਥੇ ਜਿੱਥੇ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ। ਫਿਰ 24 ਅਗਸਤ ਨੂੰ, ਕਿਉਂਕਿ ਸਭ ਤੋਂ ਵੱਧ 40,000 ਏਕੜ ਦੇ ਕਰੀਬ ਕੁੱਲ ਜ਼ਮੀਨ ਆ ਜਿਹੜੀ ਪੰਜਾਬ ਦੀਆਂ 18-19 ਸਾਈਟਾਂ ਪੰਜਾਬ ਸਰਕਾਰ ਨੇ ਤੈਅ ਕੀਤੀਆਂ, ਉਹਨਾਂ 40,000 ਚੋਂ 23-24,000 ਏਕੜ ਇਕੱਲੀ ਲੁਧਿਆਣਾ ਖੇਤਰ ਦੀ ਹੈ। ਤੇ ਇਸ ਦੇ ਲਈ ਫਿਰ ਮੁੱਲਾਂਪੁਰ ਦੀ ਮੰਡੀ ਦੇ ਵਿੱਚ ਕਹਿੰਦੇ ਜੀ 24 ਅਗਸਤ ਨੂੰ ਵੱਡੀ ਰੈਲੀ ਹੋਊਗੀ, ਮਹਾਪੰਚਾਇਤ ਹੋਊਗੀ, ਸੋ ਤਿਆਰੀ ਕਰਨੀ ਹੈ। ਸੋ ਹੁਣ SKM ਦੇ ਮੈਦਾਨ 'ਚ ਨਿੱਤਰਨ ਨਾਲ ਕਹਿੰਦੇ ਇਹ ਲੜਾਈ ਹੋਰ ਵੱਡੀ ਹੋ ਜਾਣੀ ਹੈ। ਸੋ ਇਸ ਪਹਿਲੂ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ। ਚਲੋ ਜੀ, ਆਪਾਂ ਕਈ ਵਾਰ ਗੱਲ ਕੀਤੀ ਆ ਆਟਾ-ਦਾਲ ਸਕੀਮ ਦੀ। ਵੈਸੇ ਇਹ ਕੇਂਦਰੀ ਯੋਜਨਾ ਤੇ ਸੂਬਿਆਂ ਨੇ ਇਹਦੇ ਵਿੱਚ ਆਪਣੀ ਆਪਣੀ ਨਾਂ ਨਾਲ ਚਲਾਈ ਹੁੰਦੀ ਹੈ, ਪਰ ਹੁਣ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਸਮਾਰਟ ਕਾਰਡ 'ਚ ਬਦਲ ਗਏ, ਆਟਾ-ਦਾਲ ਸਕੀਮ ਲਈ ਸਮਾਰਟ ਕਾਰਡ ਬਣ ਗਏ ਤੇ ਉਹ ਸਮਾਰਟ ਕਾਰਡ ਦੇ ਲਈ ਲੰਮੇ ਸਮੇਂ ਤੋਂ, ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ KYC ਦੀ ਮੰਗ ਚੱਲਦੀ ਹੈ ਤੇ ਹੁਣ KYC ਦੀ ਹੱਦ ਟੱਪਣ ਤੋਂ ਬਾਅਦ ਸਥਿਤੀ ਇਹ ਹੋ ਗਈ ਕਿ ਹੁਣ ਜਦੋਂ ਕਣਕ ਦਾਲ ਮਿਲਣੀ ਆ, ਤਾਂ ਕਹਿੰਦੇ ਜੀ ਪੰਜਾਬ ਦੇ 31 ਲੱਖ ਪਰਿਵਾਰ ਬਾਹਰ ਹੋ ਜਾਣੇ ਆ, 31 ਲੱਖ ਮੈਂਬਰਾਂ ਦੀ ਛੁੱਟੀ ਹੋ ਜਾਣੀ। 31 ਲੱਖ ਪਰਿਵਾਰਾਂ ਨੂੰ ਸਿੱਧੀ ਇਹਦੇ ਵਿੱਚੋਂ ਬਾਹਰ ਕੀਤਾ ਜਾ ਰਿਹਾ, ਉਹਨਾਂ ਦੀ ਵੋਟ ਨਹੀਂ, 31 ਲੱਖ ਮੈਂਬਰ ਮਤਲਬ, ਤੇ ਉਹ ਜੇ ਇੱਕ ਹੀ ਘਰ ਦੇ 4 4 5 5 ਜੀ ਹੋਣੇ, ਸਾਰੇ ਬਾਹਰ ਹੋ ਜਾਣੇ। ਪੰਜਾਬ ਦੇ ਸਮਾਰਟ ਰਾਸ਼ਨ ਕਾਰਡ ਸਕੀਮ ਤਹਿਤ ਕਹਿੰਦੇ 31 ਲੱਖ ਮੈਂਬਰਾਂ ਨੂੰ 1 ਜੁਲਾਈ ਤੋਂ ਮੁਫਤ ਅਨਾਜ ਨਹੀਂ ਮਿਲੇਗਾ। ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਮੌਕੇ ਦਿੱਤੇ ਗਏ, ਪਰ ਪੰਜਾਬ ਦੇ ਇਹਨਾਂ ਲੱਖਾਂ ਮੈਂਬਰਾਂ ਨੇ eKYC ਨਹੀਂ ਕਰਾਈ। eKYC ਮਤਲਬ ਜਾ ਕੇ ਆਪਣਾ ਅੰਗੂਠਾ ਲਵਾਓ ਤੇ ਆਪਣੀ ਪਹਿਚਾਣ ਕਰਾਓ। ਹੁਣ ਕੁਝ ਤਰ੍ਹਾਂ ਦਾ ਕਹਿੰਦੀਆਂ ਕਿ ਜਿਹੜੇ ਹੱਥੀਂ ਕਿਰਤ ਕਰਦੇ ਨੇ ਉਹਨਾਂ ਦੇ ਅੰਗੂਠੇ ਤਾਂ ਬੈਂਕ 'ਚ ਨਹੀਂ ਕਈ ਵਾਰ ਚੱਲਦੇ, ਇੱਥੇ ਕਿਵੇਂ ਚੱਲਣਗੇ? ਪਰ ਇਹਦੇ ਵਿੱਚ ਮਾਮਲਾ ਦੂਜੀ ਤਰ੍ਹਾਂ ਵੀ ਆ ਰਿਹਾ। ਕਹਿੰਦੇ ਇੱਕ ਤਾਂ ਸਰਕਾਰ ਨੇ ਪਿਛਲੇ ਦਿਨੀ ਆਪਣੇ ਪੱਧਰ ਤੇ ਪੰਜਾਬ ਸਰਕਾਰ ਨੇ ਸਰਵੇ ਕਰਾਇਆ ਸੀ, ਉਹਦੇ ਵਿੱਚੋਂ ਕਈ ਲਾਭਪਾਤਰੀ ਪਰਿਵਾਰ ਬਾਹਰ ਹੋ ਗਏ। ਫਿਰ ਸੋਸ਼ਲ ਮੀਡੀਆ ਤੇ ਬੜੀ ਚੱਲੀ ਕਿ ਦੇਖੋ ਜੀ ਬੜੀਆਂ ਗੱਡੀਆਂ ਚ ਆਉਂਦੇ ਨੇ, ਕੋਠੀ ਪਾਈ ਆ ਜੀ, ਮੁੰਡਾ ਵਿਦੇਸ਼ 'ਚ ਹੈ ਜੀ, ਸਰਕਾਰੀ ਨੌਕਰੀ ਹੈ ਜੀ। ਕਹਿੰਦੇ ਫਿਰ ਉਹ ਪਿੰਡ 'ਚ ਜਦੋਂ ਇਹ ਮਜ਼ਾਕ ਦੇ ਕਾਰਨ ਮਿਲ ਗਏ, ਕਈ ਪਰਿਵਾਰ ਇਹ ਤੋਂ ਕਾਰਨ ਬਾਹਰ ਹੋਏ। ਕਈਆਂ ਨੇ ਆਪਣੇ ਬੱਚੇ ਸੈੱਟ ਹੋਣ ਤੋਂ ਬਾਅਦ ਵਿਦੇਸ਼ ਜਾਣ ਤੋਂ ਬਾਅਦ ਇਹ ਲਾਈਨ ਚੋਂ ਬਾਹਰ ਨਿਕਲ ਗਏ, ਹੈਨਾ। ਕਈ ਸ਼ਹਿਰਾਂ ਕੰਨੀ ਨੂੰ ਪਲਾਨ ਕਰ ਗਏ, ਉਹ ਪਿੰਡਾਂ ਦੀਆਂ ਯੋਜਨਾ ਚੋਂ ਬਾਹਰ ਆ ਗਏ। ਸੋ ਕਈ ਕਹਿੰਦੇ ਹੁਣ ਸ਼ਰਮ ਮਹਿਸੂਸ ਕਰਦੇ ਨੇ, ਇਹ ਵੀ ਇੱਕ ਪਹਿਲੂ ਹੈ। ਤੇ ਵੱਡੀ ਗਿਣਤੀ ਇਹਦੇ ਵਿੱਚ ਉਹ ਵੀ ਆ ਜਿਹੜੇ ਇਸ ਗੱਲਾਂ ਤੋਂ ਅਣਜਾਣ ਨੇ, ਇਸ ਪ੍ਰਕਿਰਿਆ ਤੋਂ ਅਣਜਾਣ ਨੇ। ਇਸ ਲਈ ਕਹਿੰਦੇ ਕਿ ਬਾਰ-ਬਾਰ ਸਮਾਂ ਵਧਿਆ, ਉਹਦੇ ਬਾਵਜੂਦ ਵੀ ਇਹ ਪ੍ਰਕਿਰਿਆ ਮੁਕੰਮਲ ਨਹੀਂ ਹੋਈ। ਕਹਿੰਦੇ ਪੰਜਾਬ ਵਿੱਚ ਸਮਾਰਟ ਰਾਸ਼ਨ ਕਾਰਡ ਸਕੀਮ ਦੇ ਤਹਿਤ 1.60 ਕਰੋੜ ਮੈਂਬਰ ਨੇ, ਜਿਨ੍ਹਾਂ ਚੋਂ 1.25 ਕਰੋੜ ਮੈਂਬਰਾਂ ਨੇ ਫਿੰਗਰਪ੍ਰਿੰਟ ਕਰਾ ਕੇ ਆਪਣੀ KYC ਕਰਵਾ ਲਈ ਆ, ਜਦੋਂ ਕਿ 31.39 ਲੱਖ, ਮਤਲਬ 31,39,000 ਮੈਂਬਰ ਨੇ ਜਿਹੜੇ ਹਲੇ eKYC ਨਹੀਂ ਕਰਾ ਸਕੇ, ਜਿਹਦੇ ਵਿੱਚ ਸਭ ਤੋਂ ਵੱਧ ਅੰਮ੍ਰਿਤਸਰ ਦੇ ਨੇ, 3,68,000 ਦੇ ਕਰੀਬ ਨੇ ਜਿਨ੍ਹਾਂ ਦੀ KYC ਨਹੀਂ ਹੋਈ। ਦੂਏ ਨੰਬਰ ਤੇ ਲੁਧਿਆਣਾ ਹੈ, 3,31,000 ਹੈ, ਫਿਰ ਗੁਰਦਾਸਪੁਰ ਹੈ 2,62,000 ਹੈ, ਫਿਰ ਜਲੰਧਰ ਹੈ 2,60,000 ਦੇ ਕਰੀਬ ਹੈ, ਫਿਰ ਤਰਨਤਾਰਨ ਹੈ 1.75 ਲੱਖ ਤੋਂ ਉੱਪਰ ਹੈ, 1,87,000 ਹੈ, ਹੁਸ਼ਿਆਰਪੁਰ ਹੈ 1,80,000 ਲੋਕ ਨੇ, ਬਠਿੰਡਾ ਹੈ 1.45 1,45,000 ਨੇ, ਸੰਗਰੂਰ 1,31,000 ਹੈ ਤੇ ਫਿਰੋਜ਼ਪੁਰ 1,23,000 ਹੈ। ਤੇ ਹੁਣ ਅਧਿਕਾਰੀ ਕਹਿੰਦੇ ਵੀ ਜਿਨ੍ਹਾਂ ਦੀ ਹੁਣ KYC ਨਹੀਂ ਹੋਈ ਉਹਨਾਂ ਨੂੰ ਹੁਣ ਆਹ ਤਿਮਾਹੀ ਲਈ ਅਨਾਜ ਨਹੀਂ ਮਿਲਣਾ। ਜੇ ਆਉਂਦੇ ਸਮੇਂ 'ਚੋਂ KYC ਕਰਾ ਕੇ ਇਹ 'ਚ ਸ਼ਾਮਲ ਹੋ ਜਾਂਦੇ ਤਾਂ ਉਹਨਾਂ ਨੂੰ ਸਤੰਬਰ ਤੋਂ ਬਾਅਦ ਵਾਲੀ ਜਿਹੜੀ ਤਿਮਾਹੀ ਹੋਊਗੀ ਉਹ 'ਚ ਜਾ ਕੇ ਅਨਾਜ ਮਿਲੂਗਾ। ਸੋ ਸਮਾਰਟ ਰਾਸ਼ਨ ਕਾਰਡ ਰਾਹੀਂ ਮੁਫਤ ਅਨਾਜ ਸਕੀਮ ਵਾਲੇ ਪੰਜਾਬ ਦੇ 31 ਲੱਖ ਮੈਂਬਰ ਇਸ ਯੋਜਨਾ ਤੋਂ ਫਿਲਹਾਲ ਬਾਹਰ ਹੋ ਗਏ ਨੇ। ਚਲੋ ਜਾਂਦੇ ਜਾਂਦੇ ਇੱਕ ਹੋਰ ਪਹਿਲੂ ਬਹੁਤ ਹੈ, ਸਾਡੀ ਜੀਵਨ ਨਾਲ ਜੁੜਿਆ, ਸਾਹ ਨਾਲ ਜੁੜਿਆ। ਕਹਿੰਦੇ ਬੰਦੇ ਦੇ ਜਦ ਤੱਕ ਸਾਹ ਚੱਲਦੇ ਆ ਤਦ ਤੱਕ ਸਮਝ ਲਓ ਤੁਸੀਂ ਬੰਦੇ ਜਿਉਂਦੇ ਆ, ਤੇ ਜਦੋਂ ਸਾਹ ਨਹੀਂ ਤਾਂ ਜ਼ਿੰਦਗੀ ਖਤਮ। ਪਰ ਸਾਹ ਲੈਣ ਲਈ ਕਹਿੰਦੇ ਹਵਾ ਦੀ ਲੋੜ ਹੈ।
ਤੇ ਵੱਧ ਸਮਾਂ ਤੱਕ ਤੁਸੀਂ ਸਾਹ ਤਾਂ ਲੈ ਸਕਦੇ ਹੋ ਜੇ ਸ਼ੁੱਧ ਹਵਾ ਹੋਊਗੀ। ਤੇ ਸ਼ੁੱਧ ਹਵਾ ਰੱਖੀ ਅਸੀਂ, ਰਹਿਣ ਦਿੱਤੀ ਅਸੀਂ। ਅਸੀਂ ਬਾਣੀ 'ਚ ਪੜ੍ਹਦੇ ਹਾਂ, ਗ੍ਰੰਥਾਂ 'ਚ ਪੜ੍ਹਦੇ ਹਾਂ, ਅਸੀਂ ਉਚਾਰਨ ਵੀ ਕਰਦੇ ਹਾਂ, ਪਰ ਅਸੀਂ ਧਾਰਨੀ ਨਹੀਂ ਬਣਦੇ। ਕਹਿੰਦੇ ਜੀ ਹਵਾ ਪ੍ਰਦੂਸ਼ਣ ਨਾਲ ਹਰ ਸਾਲ ਭਾਰਤ ਦੀ ਜੇ ਮੈਂ ਗੱਲ ਕਰਾਂ 18 ਲੱਖ ਲੋਕ ਮਰ ਰਹੇ। ਜੀ ਹਾਂ, ਅੱਤਵਾਦ ਨਾਲੋਂ ਅੱਜ ਦੀ ਤਰੀਕ 'ਤੇ ਕੋਈ ਵੱਡਾ ਖਤਰਾ ਹੈ ਤਾਂ ਕਹਿੰਦੇ ਉਹ ਵਾਤਾਵਰਨ ਦੀ ਵਿਗੜਦੀ ਹਾਲਤ ਹੈ। ਭਾਰਤ ਵਰਗੇ ਮੁਲਕ ਦੇ ਵਿੱਚ ਹਰ ਸਾਲ 18 ਲੱਖ ਲੋਕ ਸ਼ੁੱਧ ਹਵਾ 'ਚ ਸਾਹ ਨਾ ਲੈਣ ਕਰਕੇ ਮਰ ਰਹੇ। ਫਿਰ ਵੀ ਕਹਿੰਦੇ ਕਿ ਸਾਡੀ ਇਹਦੇ ਬੰਨੀ ਕੋਈ ਉਹ ਨਹੀਂ। ਮੈਂ ਉਹ ਅੰਕੜੇ ਦੇਖ ਰਿਹਾ ਸੀ, ਬੜੇ ਹੈਰਾਨ ਕਰਨ ਵਾਲੇ ਆ। ਕਹਿੰਦੇ ਦੱਖਣੀ ਏਸ਼ੀਆ ਟੈਰਰਿਜ਼ਮ ਪੋਰਟਲ ਦੇ ਅੰਕੜਿਆਂ ਅਨੁਸਾਰ ਸਾਲ 2000 ਤੋਂ ਲੈ ਕੇ 2025 ਤੱਕ ਭਾਰਤ 'ਚ ਅੱਤਵਾਦੀ ਹਮਲਿਆਂ 'ਚ 1,77,506 ਨਾਗਰਿਕ ਮਾਰੇ ਗਏ। ਸੰਨ 2000 ਤੋਂ ਲੈ ਕੇ 2025 ਤੱਕ ਇਹਨਾਂ 25 ਸਾਲਾਂ ਦੇ ਵਿੱਚ ਅੱਤਵਾਦ ਨੇ ਭਾਰਤ ਦੇ ਅੰਦਰ 1,77,506 ਲੋਕਾਂ ਦੀ ਜਾਨ ਲਈ। ਇਹ 2 ਲੱਖ ਤੋਂ ਘੱਟ ਅੰਕੜਾ। ਜਦੋਂ ਆਪਾਂ ਕੱਲਾ ਅੰਕੜਾ ਦੇਖੀਏ ਤਾਂ ਬਹੁਤ ਵੱਡੀ ਗਿਣਤੀ ਹੈ ਕਿ 25 ਸਾਲਾਂ 'ਚ 2 ਲੱਖ ਦੇ ਕਰੀਬ ਲੋਕ ਅੱਤਵਾਦ ਨਾਲ ਮਾਰੇ ਗਏ। ਪਰ ਜਦੋਂ ਅਸੀਂ ਇਸ ਨੂੰ ਵਾਤਾਵਰਨ ਦੇ ਨਾਲ ਹੋਈਆਂ ਮੌਤਾਂ ਨਾਲ ਤੁਲਨਾ ਕਰਦੇ ਸਾਨੂੰ ਲੱਗਦਾ ਤਾਂ ਕੁਝ ਵੀ ਨਹੀਂ। ਜੀ ਹਾਂ, ਹੁਣ ਦੂਸਰੇ ਪਾਸੇ ਆ ਜਾਓ, ਭਾਰਤ 'ਚ ਕਹਿੰਦੇ ਜੇ ਅੱਤਵਾਦੀ ਹਮਲਿਆਂ ਦੀ ਆਪਾਂ ਔਸਤ ਕੱਢੀਏ ਤਾਂ ਪ੍ਰਤੀ ਸਾਲ 7100 ਬਣਦੀ। 1,77,506 ਲੋਕ 25 ਸਾਲਾਂ 'ਚ ਮਾਰੇ ਗਏ ਤੇ ਪ੍ਰਤੀ ਸਾਲ 7100 ਦੀ ਔਸਤ ਬਣਦੀ ਹੈ ਤੇ ਹਵਾ ਨਾਲ ਹਰ ਸਾਲ 18 ਲੱਖ। ਜੇ ਸਾਫ਼ ਹਵਾ ਸਾਹ ਨਹੀਂ ਲੈ ਰਹੇ ਤਾਂ ਭਾਰਤ ਦੇ ਅੰਦਰ 18 ਲੱਖ ਲੋਕ ਹਰ ਸਾਲ ਮਰ ਰਹੇ ਨੇ ਤੇ ਅੱਤਵਾਦ ਨਾਲ ਹਰ ਸਾਲ 7100 ਬੰਦਾ ਮਰ ਰਿਹਾ। 7100 ਥੋੜਾ ਨਹੀਂ ਹੈ, ਪਰ 18 ਲੱਖ ਤਾਂ ਬਚਾ ਸਕਦੇ ਹਾਂ ਅਸੀਂ। ਉਹ ਤਾਂ ਅੱਤਵਾਦੀ ਹਮਲਾ ਹੈ ਤੇ ਹਮਲੇ ਲਈ ਕੌਣ ਜ਼ਿੰਮੇਵਾਰ? ਬਿਲਕੁਲ ਜੀ, ਵਰਲਡ ਹੈਲਥ ਆਰਗੇਨਾਈਜੇਸ਼ਨ WHO ਦੇ ਅੰਕੜਿਆਂ ਅਨੁਸਾਰ ਭਾਰਤ 'ਚ ਸਿਰਫ ਹਵਾ ਪ੍ਰਦੂਸ਼ਣ ਨਾਲ ਹਰ ਸਾਲ ਘੱਟੋ ਘੱਟ 18 ਲੱਖ ਤੇ ਵੱਧ ਤੋਂ ਵੱਧ 21 ਲੱਖ ਨਾਗਰਿਕਾਂ ਦੀ ਮੌਤ ਹੋ ਗਈ ਹੈ। ਲਗਾਤਾਰ ਲੜੀ ਹੈ। ਆਮ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ ਇਸ ਮੁੱਦੇ ਨੂੰ ਲੈ ਕੇ ਜਨਤਾ ਖੁਦ ਗੰਭੀਰ ਨਹੀਂ ਹੈ ਅਤੇ ਨਾ ਹੀ ਦੇਸ਼ ਦੀ ਸਿਆਸਤ ਗੰਭੀਰ ਹੈ, ਤੇ ਇਸ ਲਈ ਇਸ ਮਸਲੇ ਤੇ ਕਹਿੰਦੇ ਜਾਗਰੂਕ ਮੁਹਿੰਮ ਚਲਾਉਣ ਦੀ ਲੋੜ ਹੈ। ਸਭ ਤੋਂ ਵੱਧ ਤਾਮਿਲਨਾਡੂ ਦੇ ਲੋਕ ਇਹ ਤੋਂ ਪੀੜਤ ਨੇ। ਪ੍ਰਦੂਸ਼ਣ ਦੇ ਮਾਮਲਿਆਂ 'ਚ ਸਜ਼ਾਵਾਂ ਵੀ ਹੋ ਜਾਂਦੀਆਂ ਨੇ। ਹੁਣ ਤਾਂ ਪਾਣੀ ਪਲੀਤ ਕਰਨ ਤੇ ਕੋਈ ਸਜ਼ਾ ਨਹੀਂ, ਕਾਨੂੰਨ ਇਹ ਬਣਾਤਾ ਸਰਕਾਰ ਨੇ ਕਿ ਹੋਰ ਕਰੋ ਪਲੀਤ। ਤੇ ਮੈਂ ਅੱਜ ਵੀ ਦੇਖ ਰਿਹਾ ਸੀ ਕਈ ਖੇਤਰਾਂ ਦੇ ਵਿੱਚੋਂ ਅਜੇ ਵੀ ਮੋਟਰਾਂ 'ਚ ਉਹੀ ਕੈਮੀਕਲ ਵਾਲਾ ਪਾਣੀ, ਉਹੀ ਜ਼ਹਿਰੀ ਪਾਣੀ, ਫੈਕਟਰੀਆਂ ਦਾ ਉਹ ਹੈ ਨਾ ਰੰਗ ਵਾਲਾ ਪਾਣੀ ਨਿਕਲ ਰਿਹਾ। ਸਰਕਾਰਾਂ ਸੁੱਤੀਆਂ ਪਈਆਂ, ਰਾਜਨੀਤਿਕ ਧਿਰਾਂ ਸੁੱਤੀਆਂ ਪਈਆਂ, ਲੋਕ ਆਪਣੀ ਲੜਾਈ ਆਪ ਲੜ ਲੈਣ ਜਿੰਨੀ ਕੁ ਲੜ ਸਕਦੇ ਨੇ। ਸੋ ਇਹਦੇ ਲਈ ਇੱਥੇ ਸਰਕਾਰਾਂ ਨੂੰ ਸਿਸਟਮ ਦਰੁਸਤ ਕਰਨ ਦੀ ਲੋੜ ਹੈ, ਉੱਥੇ ਸਾਨੂੰ ਵੀ ਆਪਣੇ ਆਪ 'ਚ ਦਰੁਸਤ ਹੋਣ ਦੀ ਲੋੜ ਹੈ। ਬਹੁਤ ਫਿਕਰਮੰਦੀ ਵਾਲਾ ਪਹਿਲੂ ਸੀ, ਇਸ ਲਈ ਛੂਹਣਾ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।